ਤੋਂ ਲੈ ਰਹੇ ਹਾਂ ਜੀ ਇੱਕ ਸਲਾਹ ਅਸੀਂ। ਦੱਸੋ ਜੀ, ਕੀ ਸਲਾਹ ਆਪਣੀ?
ਅਸੀਂ ਆਏ ਸੀਗੇ ਜੀ ਖੇਤ, ਊਂ ਤਾਂ ਤੂੜੀ ਤਾੜੀ ਬਣਾ ਲਈ ਤੇ ਅਸੀਂ ਪਹਿਲਾਂ ਅਚਾਰ ਪਾਉਂਦੇ ਹੁੰਦੇ ਸੀ। ਪਿਛਲੀ ਵਾਰ ਸਾਡੀ ਮੱਕੀ ਸਹੀ ਨਹੀਂ ਹੋਈ, ਅਸੀਂ ਖਰਚਾ ਬਹੁਤ ਕੀਤਾ, ਤਾਂ ਉਦੋਂ ਦਾ ਮਨ ਜਿਹਾ ਫਿੱਕਾ ਪੈ ਗਿਆ ਵੀ ਆਪਾਂ ਅਚਾਰ ਨਹੀਂ ਪਾਉਂਦੇਗੇ ਤੇ ਆਪਾਂ ਤਾਂ ਵੀ ਬਸ ਤਾਜ਼ਾ ਨੀਰਾ ਹੀ ਵੱਢ ਕੇ ਪਾਇਆ ਕਰਾਂਗੇ। ਤਾਂ ਅਸੀਂ ਇਹਦੇ ਵਿੱਚ ਨਾ ਆਪਣੇ ਸੀਗੀ ਬਰਸੀਨ ਤੇ ਜਮੀ, ਤਾਂ ਹੁਣ ਸਾਨੂੰ ਐ ਸੀ ਵੀ ਆਪਾਂ ਇਹਨੂੰ ਸਾਰੇ ਨੂੰ ਵਾਹ ਕੇ ਦੁਬਾਰੇ ਇਹਦੇ 'ਚ ਜਿਹੜਾ ਚਾਰ ਵਾਢੀਆਂ ਦਿੰਦਾ ਬਾਜਰਾ ਵੀ ਉਹ ਬੀਜ ਦਈਏ, ਤੇ ਜਿਹੜਾ ਆਪਾਂ ਹੁਣ ਇੱਧਰ ਝੋਨਾ ਲਾਉਣਾ ਹੈਗਾ, ਇੱਧਰ ਤੂੜੀ ਬਣਾ ਲਈ ਆਪਾਂ, ਤੇ ਇਹ ਸੋਚਦੇ ਸੀਗੇ ਵੀ ਆਪਾਂ ਪਹਿਲਾਂ ਉਹਦੇ ਵਿੱਚ ਇੱਕ ਕਿਆਰਾ ਵੀ ਮੱਕ ਦਾ ਬੀਜ ਦਈਏ, ਤਾਂ ਆਪਾਂ ਜਦੋਂ ਨੂੰ ਵੀ ਝੋਨਾ ਲਾਵਾਂਗੇ ਉਦੋਂ ਨੂੰ ਉਹ ਮੱਕ ਦਾ ਪਹਿਲੀਆਂ 'ਚ ਦੀ ਆਪਾਂ ਕਿਆਰਾ ਪਸ਼ੂਆਂ ਨੂੰ ਵੱਢ ਵੱਢ ਕੇ ਪਾ ਦਿਆਂਗੇ, ਵੀ ਇਹਦੇ ਵਿੱਚ ਬਾਜਰਾ ਆਪਾਂ ਬਾਅਦ 'ਚ ਬੀਜ ਦਿਆਂਗੇ। ਤਾਂ ਸਾਨੂੰ ਜਿਹੜੇ ਕਿਸਾਨ ਭਰਾ ਨੇ ਜ਼ਰੂਰ ਮਾੜੀ ਜਿਹੀ ਸਾਨੂੰ ਸਲਾਹ ਦਿਓ ਵੀ ਪਹਿਲਾਂ ਆਪਾਂ ਉਹਦੇ 'ਚ ਮੱਕ ਬੀਜੀਏ ਤੇ ਵੀ ਇਹਦੇ 'ਚ ਆਪਾਂ ਹੁਣ ਵੀ ਰੌਣੀ ਕੱਢ ਦਈਏ, ਤਾਂ ਵੀ ਇਹਦੇ 'ਚ ਆਪਾਂ ਬਾਜਰਾ ਬਾਅਦ 'ਚ ਬੀਜੀਏ। ਇਹ ਤਾਂ ਆਪਣਾ ਕੱਲਾ ਵੀ ਆਪਣੇ ਹਰੇ ਚਾਰੇ ਵਾਸਤੇ ਹੀ ਇਹ 2 ਕਨਾਲਾਂ।
ਹੁਣ ਤਾਂ ਇਹ ਨਾ ਕਿਹੋ ਵੀ ਸੋਨੂੰ ਨਹੀਂ ਪਤਾ, ਪਤਾ ਤਾਂ ਸਾਨੂੰ ਵੀ ਹੈ ਬਾਈ, ਪਰ ਰਾਏ ਤਾਂ ਰਾਏ ਹੀ ਹੁੰਦੀ ਹੈ ਕਹਿੰਦੇ, ਹਨਾ?
ਕਹਿੰਦੇ ਹੁੰਦੇ ਆ ਕਿ ਵੀ ਉਹ ਤਾਂ ਕੰਧ ਤੋਂ ਲੈ ਲੇ ਤੇ ਤੁਸੀਂ ਤਾਂ ਫੇਰ ਵੀ ਹਨਾ ਕਿਸਾਨ ਭਰਾ ਹੋ, ਕਿ ਉਹ ਬਹੁਤ ਅਲੱਗ-ਅਲੱਗ ਤਰੀਕੇ ਹੁੰਦੇ ਨੇ, ਅਲੱਗ-ਅਲੱਗ ਹਨਾ ਸਲਾਹਾਂ ਹੁੰਦੀਆਂ ਨੇ।
ਬਿਨਾਂ ਮੰਗਿਆ ਤਾਂ ਰਾਏ ਨਹੀਂ ਲੈਂਦੇ।
ਤੇ ਤੁਸੀਂ ਵੀ ਬਹੁਤ ਜ਼ਿਆਦਾ ਸਾਡੇ ਨਾਲੋਂ ਸਿਆਣੇ ਹੋ, ਲੰਘੇ ਹੋਏ ਹੋ ਇਹਨਾਂ ਗੱਲਾਂ ਦੇ ਵਿੱਚੋਂ, ਤਾਂ ਸਾਨੂੰ ਜ਼ਰੂਰ ਇੰਨਾ ਕੁ ਦੱਸਿਓ ਵੀ ਆਪਾਂ ਇਹਦੇ ਵਿੱਚ ਪਹਿਲਾਂ ਸਾਡੀ ਸਲਾਹ ਇਹੀ ਸੀਗੀ ਵੀ ਇਹਨੂੰ 8 ਕੁ ਦਿਨ ਮਗਰੋਂ ਬੀਜ ਦਈਏ ਬਾਜਰੇ ਨੂੰ ਤੇ ਮੱਕੀ ਆਪਾਂ ਪਹਿਲਾਂ ਬੀਜ ਦਈਏ ਕਿਆਰਾ, ਵੀ ਉਹ ਆਪਾਂ ਚਾਰ ਦਿਆਂਗੇ, ਉਹਦੇ ਚਾਰਦੇ ਚਾਰਦੇ ਆਪਣਾ ਇਹ ਬਾਜਰਾ ਹੋ ਜਾਊਗਾ। ਤਾਂ ਜ਼ਰੂਰ ਦੱਸਿਓ।